ਹੋ ਇੱਕ ਦਿਨ ਮਨ ਵਿੱਚ ਉੱਠੀ ਆਈ ਸ਼ਾਵਾਨੀ ਸਮਾਜ ਨੂੰ ਸੁਧਾਰਨੇ ਚ ਯੋਗਦਾਨ ਪਾਵਾਨੀ ਹੋ ਇੱਕ ਦਿਨ ਮਨ ਵਿੱਚ ਉੱਠੀ ਆਈ ਸ਼ਾਵਾਨੀ ਸਮਾਜ ਨੂੰ ਸੁਧਾਰਨੇ ਚ ਯੋਗਦਾਨ ਪਾਵਾਨੀ ਪਗ ਬੰਨ ਦਾ ਹੀ ਸੋਚਾ ਇਹ ਸ਼ੁਰੂ ਕਿੱਥੋਂ ਕਰਾਂ ਪੱਗ ਬੰਨ੍ਹਦਾ ਹੀ ਸੋਚਾਂ ਇਹ ਸ਼ੁਰੂ ਕਿੱਥੋਂ ਕਰਾਂ ਦੇਖਾਂ ਸ਼ੀਸ਼ੇ ਵਿੱਚ ਹੁੰਦਾ ਮੈਂ ਤਿਆਰ ਥੋੜਾ ਥੋੜਾ ਉਹ ਦੁਨੀਆ ਸੁਧਾਰਨੀ ਤਮਗਰੋਂ ਸੁਧਾਰੀ ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜਾ ਥੋੜਾ ਉਹ ਦੁਨੀਆ ਸੁਧਾਰਨੀ ਤਮਗਰੋਂ ਸੁਧਾਰੀ ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜਾ ਥੋੜਾ शिशिवाळि बन्दे नु